ਪਿਆਰੇ ਦਰਸ਼ਕੋ, ਇਸ ਵੇਲੇ ਦੀ ਸਾਨੂੰ ਜਾਣਕਾਰੀ ਜਿਹੜੀ ਖੁਫੀਆ ਜਾਣਕਾਰੀ ਅਨੁਸਾਰ ਇੱਕ ਖਬਰ ਪ੍ਰਾਪਤ ਹੋ ਰਹੀ ਹੈ ਕਿ ਬਹੁ ਬੀਜੇਪੀ ਪਾਰਟੀ ਤੋਂ ਉਮੀਦਵਾਰ ਅ, ਅਜੇਵੀਰ ਲਾਲਪੁਰਾ ਜਿਹੜੇ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਹੋ ਸਕਦੇ ਨੇ। ਇੱਕ ਵੇਲੇ ਦੀ ਅ, ਜਿਹੜੀ ਅ, ਖੁਫੀਆ ਜਾਣਕਾਰੀ ਅਨੁਸਾਰ ਇੱਕ ਖਬਰ ਮਿਲੀ ਹੈ ਕਿ ਰੋਪੜ ਅ, ਔਰ ਸ੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਤੋਂ ਬੀਜੇਪੀ ਪਾਰਟੀ ਦੇ ਉਮੀਦਵਾਰ ਅਜੇਵੀਰ ਸਿੰਘ ਲਾਲਪੁਰਾ ਹੋ ਸਕਦੇ ਨੇ। ਤੇ ਅ, ਬਿਲਕੁਲ ਜੀ, ਇੱਕ ਜਿਹੜੀ ਜਾਣਕਾਰੀ ਜਿਹੜੀ ਹੈ ਖੁਫੀਆ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਹੈ, ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਮਿਲੀ ਹੈ, ਪਰ ਇਸ ਖਬਰ ਦੇ ਉੱਤੇ ਪੂਰੀ ਚਰਚਾ ਕਰਨ ਦੇ ਲਈ ਸਾਡੇ ਅ, ਸ੍ਰੀ ਸੋਰੀ ਨੂਰਪੁਰ ਬੇਦੀ ਇਲਾਕੇ ਤੋਂ ਸੰਜੀਵ ਲੋਟੀਆ ਜੀ ਨੇ ਫੋਨ ਲਾਈਨ ਦੇ ਉੱਤੇ, ਤੇ ਜਾਣਦੇ ਹਾਂ ਕਿ ਜੇਕਰ ਅਜੇਵੀਰ ਸਿੰਘ ਲਾਲਪੁਰਾ ਨੂੰ ਟਿਕਟ ਮਿਲਦੀ ਹੈ ਤਾਂ ਕਿਆ ਉਹ ਇਲਾਕੇ ਦੇ ਲੋਕ ਉਸ ਨੂੰ ਐਕਸੈਪਟ ਕਰਦੇ ਆ ਜਾਂ ਨਹੀਂ ਕਰਦੇ। ਹਾਂਜੀ ਲੋਟੀਆ ਜੀ।
ਹਾਂਜੀ ਜੀ ਜੀ।
ਅਹ ਜਿਹੜੀ ਇੱਕ ਖਬਰ ਸਾਨੂੰ ਪ੍ਰਾਪਤ ਹੋਈ ਹੈ ਕਿ ਅਜੇਵੀਰ ਸਿੰਘ ਲਾਲਪੁਰਾ ਹੋ ਸਕਦੇ ਹਨ ਮੈਂਬਰ ਪਾਰਲੀਮੈਂਟ ਸ੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ, ਲੇ- ਜੇਕਰ ਟਿਕਟ ਆਨੰਦ ਅਹ ਇਹਨਾਂ ਨੂੰ ਮਿਲ ਜਾਂਦੀ ਹੈ ਤਾਂ ਇਲਾਕੇ ਦੇ ਲੋਕਾਂ ਦੇ ਵਿੱਚ ਕਿਵੇਂ ਦਾ ਮਾਹੌਲ ਹੈ, ਕਿਉਂਕਿ ਤੁਸੀਂ ਇਸ ਇਲਾਕੇ ਦੇ ਵਿੱਚ ਗੁਜ਼ਰਦੇ ਹੋ, ਰਹਿੰਦੇ ਹੋ?
ਜੀ ਜੀ ਜੀ। ਦਰਅਸਲ ਜੀ ਦੇਖੋ, ਆਪਾਂ ਪ੍ਰੈਸ 'ਚ ਹੈ, ਮੀਡੀਆ 'ਚ ਹੈ, ਪੱਤਰਕਾਰ ਹੈ, ਅਸੀਂ ਸਾਰਿਆਂ ਦੀ ਨਿਰਪੱਖ ਹੋ ਕੇ ਗੱਲ ਕਰਨੀ ਹੁੰਦੀ ਹੈ।
ਜੀ।
ਤੇ ਆਪਾਂ ਜੇ ਦੇਖਿਆ ਜਾਵੇ ਤਾਂ ਕੰਮ ਇਸ ਟਾਈਮ ਕੋਈ ਵੀ ਮਾੜਾ ਨਹੀਂ ਕਰ ਰਿਹਾ।
ਜੀ।
ਦਿਨੇਸ਼ ਵੀ ਅੱਛਾ ਕੰਮ ਕਰ ਰਿਹਾ। ਵੈਸੇ ਮੈਂ ਤੁਹਾਨੂੰ ਗੱਲ ਦੱਸ ਰਿਹਾ ਪਾਰਟੀ ਦੀ।
ਜੀ।
ਜੇ ਅਜੇ ਵੀਰ ਨੂੰ ਟਿਕਟ ਮਿਲਦੀ ਹੈ ਤਾਂ ਅਜੇ ਵੀਰ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਇਸ ਸਮਾਜ ਲਈ ਬਹੁਤ ਹੀ ਕੁਝ ਕੀਤਾ ਜੀ।
ਜੀ।
ਜੇ ਉਹਦੇ ਅੰਕੜੇ ਦੇਣ ਪਰ ਆ ਜਾ ਤਾਂ ਲਿਸਟ ਲੰਬੀ ਹੋ ਜਾਣੀ।
ਜੀ।
ਜਿਵੇਂ ਕਿ ਕਿਸੇ ਕੁੜੀ ਦਾ ਅਗਰ ਵਿਆਹ ਵੀ ਸਾਡੇ ਏਰੀਆ 'ਚ ਕਿਸੇ ਗਰੀਬ ਧੀ ਦਾ ਵੀ ਹੋਇਆ ਤਾਂ ਅਜੇ ਵੀਰ ਜੀ ਉੱਥੇ ਜਾ ਕੇ ਖੜਦੇ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਅਜੇ ਵੀਰ ਨੇ ਆਪਣੀ ਜਗ੍ਹਾ ਤਾਂ ਦੇਖੋ ਬਣਾ ਲਈ ਹੈ।
ਜੀ ਜੀ। ਜੀ।
ਹੂੰ।
ਅਹ ਲੋਟੇ ਜੀ, ਇੱਕ ਗੱਲ ਹੋਰ ਹੈ, ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਸਾਡੇ ਅਹ, ਕੰਗ ਸਾਹਿਬ ਮਲਵਿੰਦਰ ਸਿੰਘ ਕੰਗ ਨੂੰ ਉਤਾਰਿਆ ਗਿਆ ਹੈ, ਤੇ ਹੁਣ ਫਸਵਾ ਜਿਹੜਾ ਮੁਕਾਬਲਾ ਜਿਹੜਾ ਹੋ ਸਕਦਾ ਹੈ ਜੇ ਜੇਕਰ ਅਹ, ਇਹ ਟਿਕਟ ਜਿਹੜੀ ਹੈ ਅਜੇਵੀਰ ਸਿੰਘ ਨੂੰ ਮਿਲਦੀ ਹੈ ਤਾਂ ਕਿਆ ਲੱਗਦਾ ਵੀ ਇਹ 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 ਮੁਕਾਬਲਾ ਕਰ ਪਾਉਣਗੇ?
ਦੇਖੋ ਦੇਖੋ, ਫੇਰ ਉਹੀ ਗੱਲ ਆ ਜਾਂਦੀ ਹੈ, ਕੰਗ ਸਾਹਿਬ ਨੂੰ ਬਹੁਤੇ ਸਾਡੇ ਇੱਧਰ ਦੇ ਏਰੀਏ ਦੇ ਲੋਕ ਨਹੀਂ ਜਾਣਦੇ।
ਜੀ।
ਕੋਈ ਬਹੁਤਾ ਲੋਕਾਂ ਦੇ ਵਿੱਚ ਉਹ ਵਿਚਰੇ ਵੀ ਹੈ ਨਹੀਂ ਹੈ।
ਜੀ, ਸਹੀ ਗੱਲ ਹੈ, ਤੁਸੀਂ ਸਿਰਫ
ਤੇ ਆਮ ਆਮ ਤੁਸੀਂ ਪਿੰਡਾਂ 'ਚ ਜਾ ਕੇ ਪੁੱਛ ਵੀ ਲਓ ਵੀ ਕੰਗ ਸਾਹਿਬ ਕੌਣ ਹੈ, ਉਹ ਕਹਿੰਦੇ ਅਸੀਂ ਨਹੀਂ ਜਾਣਦੇ ਹੈਗੇ।
ਹਾਂ। ਜੀ।
ਠੀਕ ਹੈ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਣਾ। ਇੱਕ ਬੰਦਾ ਬਹੁਤ ਟਾਈਮ ਤੋਂ ਲੱਗਿਆ ਹੋਇਆ ਹੈ, ਇੱਕ ਹੁਣੇ ਆਇਆ ਹੈ ਇਸ ਗੇਮ 'ਚ, ਇਸ ਫੀਲਡ 'ਚ, ਉਹਨੂੰ ਥੋੜੀ ਮਿਹਨਤ ਕਰਨੀ ਪੈਣੀ ਹੈ।
ਹਾਂ। ਜੀ। ਜੀ ਜੀ।
ਕੰਗ ਸਾਹਿਬ ਨੂੰ ਦਿਨ ਰਾਤ ਇੱਕ ਕਰਨਾ ਪੈਣਾ ਹੈ, ਫਿਰ ਹੋ ਸਕਦਾ ਉਹਨਾਂ ਦਾ ਮੁਕਾਬਲਾ ਕੋਈ ਬਣ ਸਕਦਾ, ਪਰ ਫਿਲਹਾਲ ਮੁਕਾਬਲਾ ਨਹੀਂ ਦਿਖ ਰਿਹਾ।
ਭਾਵੇਂ ਕਿ ਭਾਵੇਂ ਕਿ ਮੌਜੂਦਾ ਸਰਕਾਰ ਹੈ ਉਹਨਾਂ ਦੀ, ਪਰ ਲੇਕਿਨ ਕਹਿਣ ਦਾ ਮੇਰਾ ਮਤਲਬ ਹੈ ਵੀ ਜਦੋਂ ਵੀ ਜਿਹੜੇ ਅਹ, ਜਿਹੜੇ ਆ ਇਸ ਤਰ੍ਹਾਂ ਦੀਆਂ ਜਿਹੜੇ ਮੈਂਬਰ ਪਾਰਲੀਮੈਂਟ ਦੀਆਂ ਜਿਹੜੇ ਚੋਣਾਂ ਹੁੰਦੀਆਂ ਨੇ, ਇਹਦੇ ਵਿੱਚ ਬਹੁਤ ਗੱਲਾਂ ਅਲੱਗ ਸਿਰ ਨਾਲ ਦੇਖੀਆਂ ਜਾਂਦੀਆਂ ਨੇ, ਕਿਉਂਕਿ ਅੱਜ ਕੱਲ੍ਹ ਦਾ ਵੋਟਰ ਵੀ ਸਿਆਣਾ ਹੋ ਚੁੱਕਾ ਹੈ। ਪਰ ਇੱਕ ਨਾ ਇੱਕ ਲੋਟੀ ਸਾਹਿਬ, ਤੁਹਾਡੇ ਇਲਾਕੇ ਦੀ ਕਹਾਵਤ ਹੈ, ਇੱਕ ਪੁਰਾਣੇ ਸਮੇਂ ਦੀ ਕਹਾਵਤ ਦੱਸੀ ਜਾ ਰਹੀ ਹੈ, ਜਦੋਂ ਸਾਡੇ ਜਿਹੜੇ ਸਿੱਖਿਆ ਮੰਤਰੀ ਤੁਹਾਡੇ ਇਲਾਕੇ ਦੇ ਅਹ, ਹੁੰਦੇ ਸੀਗੇ ਪੰਡਿਤ ਜੀ, ਤੇ
ਜੀ।
ਜੀ
ਉਹ ਉਹਨਾਂ ਦੇ ਵੇਲੇ ਦੀ ਕਹਾਵਤ ਹੈ ਵੀ ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਇੱਕ ਸਹੁੰ ਖਾਧੀ ਹੋਈ ਹੈ ਇਲਾਕੇ ਦੇ ਲੋਕਾਂ ਨੇ ਕਿ ਜਿਹੜਾ ਵੀ ਉਮੀਦਵਾਰ ਲੋਕਲ ਇਸ ਇਲਾਕੇ ਦਾ ਖੜੇਗਾ ਤਾਂ ਸਾਰੇ ਲੋਕ, ਸਾਰੇ ਵੋਟਰ ਉਸ ਦੀ ਸਪੋਰਟ ਕਰਨਗੇ। ਕਿਆ ਸੱਚ ਹੈ ਇਹ?
ਹਾਂ, ਬਿਲਕੁਲ ਸਹੁੰ ਖਾਧੀ ਹੋਈ ਹੈ ਜੀ।
ਅੱਛਾ ਜੀ, ਅੱਛਾ। ਫਿਰ ਤਾਂ ਕਿਉਂਕਿ ਇਸ ਰੋਪੜ ਹਲਕੇ ਦੀ ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਧ ਵੋਟ ਜਿਹੜੀ ਹੈ ਸ੍ਰੀ ਤੁਹਾਡੇ ਨੂਰਪੁਰ ਬੇਦੀ ਤੋਂ ਜ਼ਿਆਦਾ ਹੈ,
ਜੀ, ਨੂਰਪੁਰ ਬੇਦੀ ਦੇ ਜ਼ਿਆਦਾ ਹੈ, ਵੋਟਰ ਜਾਗਰਤ ਹੈ ਸਾਡੇ ਏਰੀਆ ਦਾ ਇੱਧਰ ਦਾ ਜੀ।
ਬਾਕੀ ਤੇ। ਜੀ ਜੀ ਜੀ।
ਵੈਸੇ ਨਾ ਵੈਸੇ ਜੇ ਆਪਾਂ ਗੱਲ ਕਰੀਏ ਨਾ ਜੀ, ਅਜੇ ਵੀਰ ਨੇ ਲੋਕਾਂ ਦੇ ਦਿਲ 'ਚ ਜਗ੍ਹਾ ਬਣਾ ਲਈ ਹੈ, ਮੀਡੀਆ ਰਿਪੋਰਟ ਹੈ।
ਤੇ ਹਾਂਜੀ, ਨਹੀਂ ਸਹੀ ਗੱਲ ਹੈ, ਉਹ ਕਾਫੀ ਲੰਬੇ ਸਮੇਂ ਤੋਂ ਉਹ ਇਲਾਕੇ ਦੇ ਵਿੱਚ ਗੁਜ਼ਰਿਆ, ਹਰ ਇੱਕ ਆਦਮੀ ਨੂੰ ਮਿਲ ਰਿਹਾ ਹੈ। ਕਲੱਬਾਂ ਦੇ ਜਿਹੜੇ ਜਿੰਨੇ ਵੀ ਕਲੱਬਾਂ ਦੇ ਜਿਹੜੇ ਉਹ ਅਹੁਦੇਦਾਰ ਹੈ, ਉਹਨਾਂ ਨੂੰ ਕਿੱਟਾਂ ਵੰਡੀਆਂ ਜਾ ਰਹੀਆਂ ਜਾਂ ਉਹਨਾਂ ਨੂੰ ਸਮਾਨ ਦਿੱਤਾ ਜਾ ਰਿਹਾ, ਕਿਉਂਕਿ ਨਸ਼ਿਆਂ ਤੋਂ ਰਹਿਤ ਰੱਖਣ ਲਈ ਉਹ ਕਈ ਤਰ੍ਹਾਂ ਦਾ ਉਪਰਾਲੇ ਕਰ ਰਹੇ ਨੇ ਵੀ ਲੋਕਾਂ ਬੱਚਿਆਂ ਨੂੰ ਜਿਹੜੇ ਨਸ਼ੇ ਉਹਦੇ ਨਾਲ ਜੋੜਿਆ ਜਾਵੇ, ਖੇਡਾਂ ਦੇ ਨਾਲ ਜੋੜਿਆ ਜਾਵੇ।
ਦੇਖੋ, ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਜੇ ਕੈਂਸਰ ਟੀਮ ਆਈ ਸਾਡੇ ਏਰੀਏ 'ਚ ਤਾਂ ਉਹਨਾਂ ਕਰਕੇ ਆਈ, ਬਹੁਤ ਬੜੀ ਗੱਲ ਹੈ।
ਹੂੰ ਜੀ ਜੀ।
ਅੱਠ ਸੌ ਗੱਡੀਆਂ ਵਾਲੇ ਨੂੰ ਰੁਜ਼ਗਾਰ ਮਿਲਿਆ, ਉਹਨਾਂ ਕਰਕੇ ਮਿਲਿਆ।
ਹੂੰ
ਮੈਂ ਅਗਰ ਗਿਣਾਣ ਪਰ ਆ ਜਾਂਦਾ ਤਾਂ ਬਹੁਤ ਲੰਬੀ ਲਿਸਟ ਹੋ ਜਾਣੀ
ਹੂੰ। ਤੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਹੈ, ਜਿਹੜੇ ਅਹ ਲਾਲਪੁਰਾ ਸਾਹਿਬ, ਇਕਬਾਲ ਸਿੰਘ ਲਾਲਪੁਰਾ ਜੀ, ਘੱਟ ਗਿਣਤੀ ਕਮਿਸ਼ਨਰ ਜਿਹੜੇ ਹੈਗੇ ਆ, ਉਹਨਾਂ ਵੱਲੋਂ ਵੀ ਪਹਿਲਾਂ ਇਲੈਕਸ਼ਨ ਲੜ ਲਿਆ ਸੀਗਾ, ਲੇਕਿਨ ਥੋੜੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਨੂੰ ਬਿਲਕੁਲ ਮੁਕਾਬਲਾ ਤਾਂ ਉਹਨਾਂ ਨੇ ਕਰਿਆ ਹੈ, ਪਰ ਲੇਕਿਨ ਚਲੋ।
ਜੀ। ਜੀ ਦੇਖੋ, ਜਿਹੜੇ ਉਹ ਬੜੇ ਸਤਿਕਾਰਯੋਗ ਹੈ ਜੀ ਸਾਡੇ ਏਰੀਏ ਲਈ।
ਹੂੰ
ਇੱਕ ਮੈਂ ਹੋਰ ਨੋਟ ਕੀਤੀ ਹੈ ਵੀ ਉਹਨਾਂ ਦੀ ਜਿਹੜੀ ਸਹਿਣਸ਼ੀਲਤਾ ਹੈ ਨਾ ਜੀ, ਉਹ ਸੇਮ ਬਾਦਲ ਵਾਲੀ ਹੈ।
ਜੀ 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 ਜੀ।
ਜਿਵੇਂ ਬਾਦਲ 'ਚ ਸਹਿਣਸ਼ੀਲਤਾ ਸੀ ਵੀ ਉਹ ਖੁਦ ਆ ਜਾਂਦੇ ਤੇ ਕੋਈ ਧਰਨਾ ਲਾਇਆ ਉਹਦੇ ਘਰ ਦੇ ਬਾਹਰ, ਉਹ ਥੋੜਾ ਜਿਹਾ ਨਾ ਇਸ ਤਰ੍ਹਾਂ ਦੇ ਇਨਸਾਨ ਹੈ, ਬੁੱਧੀਜੀਵ ਹੈ, ਪੜ੍ਹੇ ਲਿਖੇ ਤੁਹਾਨੂੰ ਪਤਾ ਹੀ ਹੈ ਉਹ।
ਹੂੰ ਹੂੰ ਹੂੰ
ਤੇ ਮੋਦੀ ਸਾਹਿਬ ਨਾਲ ਉਹਨਾਂ ਦੀ ਇੰਨੀ ਉੱਠਣੀ ਬੈਠਣੀ ਹੈ ਕਿ ਮੈਂ ਨੂੰ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਮੋਦੀ ਸਾਹਿਬ ਹਰ ਸ਼ਾਮ ਨੂੰ ਉਹਨਾਂ ਨੂੰ ਫੋਨ ਕਰਕੇ ਹਾਲ ਚਾਲ ਪੁੱਛ ਲੈਂਦੇ।
ਜੀ। ਹੂੰ ਨਹੀਂ, ਕਈ ਤਰ੍ਹਾਂ ਦੀ ਸਲਾਹ ਮਸ਼ਵਰਾ ਕਰਦੇ ਆ, ਇਹ ਗੱਲ ਸਹੀ ਹੈ ਤੁਹਾਡੀ।
ਠੀਕ ਹੈ ਜੀ। ਹੂੰ
ਤੇ ਬਾਕੀ ਚਲੋ ਅਸੀਂ ਹਲਕੇ ਦੇ ਲੋਕਾਂ ਤੋਂ ਵੀ ਜਾਣਾਂਗੇ ਕਿ ਹਲਕੇ ਦੇ ਲੋਕ ਕੀ ਚਾਹੁੰਦੇ, ਕਿਹਨੂੰ ਦੇਖਣਾ ਚਾਹੁੰਦੇ ਆ।
ਆਪਾਂ ਸਾਡੇ ਸਾਡੀ ਸਾਡੀਆਂ ਟੀਮਾਂ ਜਿਹੜੀਆਂ ਜੀ, ਸਾਰਿਆਂ ਨੂੰ ਮੈਂ ਦੱਸ ਵੀ ਦਿੰਦਾ ਆਪਣੇ ਫੋਲੋਵਰਾਂ ਨੂੰ, ਉਹ ਰੈਡੀ ਹੋ ਰਹੀਆਂ ਏ, ਉਹ ਪਿੰਡ ਪਿੰਡ ਜਾਣਗੀਆਂ, ਉਹ ਤੁਹਾਨੂੰ ਪੁੱਛਣਗੀਆਂ ਵੀ ਕਿਹੜਾ ਕੈਂਡੀਡੇਟ ਤੁਹਾਨੂੰ ਕੀ ਠੀਕ ਲੱਗਦਾ, ਕਿਹੜੀ ਪਾਰਟੀ ਨੇ ਤੁਹਾਡੇ ਲਈ ਠੀਕ ਕੀਤਾ।
ਜੀ। ਹੂੰ
ਜੋ ਸੱਚ ਹੈ ਉਹ ਆਪਾਂ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਪਿਆਰ ਅਸੀਂ ਦਰਸ਼ਕਾਂ ਦੇ ਉੱਤੇ ਵੀ ਗੱਲ ਜਿਹੜੀ ਛੱਡ ਦਿੰਦੇ ਹਾਂ ਕਿ ਉਹ ਆਪਣੇ ਕਮੈਂਟਾਂ ਦੇ ਰਾਹੀਂ ਆਪਣੇ ਆਪਣੇ ਵਿਊ ਜਿਹੜੇ ਦੇ ਸਕਦੇ ਨੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।